ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅਮਨ ਸਿਮਰਨ boutique ਤੇ ਤੁਹਾਡਾ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ, ਪਿੰਡ ਕੋਟਦੂਨਾ ਤੋਂ ਜੀ। ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਇੱਕ ਰਿਕੁਐਸਟ ਹੈ ਜੀ, ਜੋ ਵੀ ਆਪਣੇ ਚੈਨਲ ਦੇ ਨਾਲ ਨਵੇਂ ਜੁੜਦੇ ਨੇ ਜਾਂ ਹਜੇ ਤੱਕ ਆਪਣਾ ਚੈਨਲ ਜਿਨ੍ਹਾਂ ਨੇ ਨਹੀਂ ਸਬਸਕ੍ਰਾਈਬ ਕਰਿਆ, ਤਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਤਾਂ ਜੋ ਕਿ ਵੀਡੀਓ ਦਾ ਨਿਊ ਨੋਟੀਫਿਕੇਸ਼ਨ ਹੈ ਤੁਹਾਡੇ ਸਾਰਿਆਂ ਕੋਲ ਆਸਾਨੀ ਨਾਲ ਆ ਸਕੇ। ਤੇ ਚੱਲਦੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਸਾਡੇ ਸੂਟਾਂ ਦੇ ਡਿਜ਼ਾਈਨ ਤੁਹਾਨੂੰ ਕਿੱਦਾਂ ਦੇ ਲੱਗਦੇ ਨੇ। ਹਾਂਜੀ, ਤੁਸੀਂ ਸਾਡੇ ਕੋਲ ਕਿਸੇ ਵੀ ਪ੍ਰਕਾਰ ਦਾ boutique suit ਕਸਟਮਾਈਜ਼ ਕਰਵਾ ਕੇ ਲੈ ਸਕਦੇ ਹੋ। ਤੁਸੀਂ ਆਪਣੀ ਸਾਰੀ ਪਸੰਦ ਦੱਸ ਕੇ, ਜਿੱਦਾਂ ਦਾ ਤੁਸੀਂ ਫੈਬਰਿਕ ਨੂੰ ਲਾਈਕ ਕਰਦੇ ਹੋ ਜਾਂ ਵਰਕ ਨੂੰ ਪਸੰਦ ਕਰਦੇ ਹੋ, ਅਗਰ ਤੁਹਾਡੇ ਕੋਲ ਕੋਈ ਵੀਡੀਓ ਹੈਗੀ ਹੈ ਜਾਂ ਪਿਕਸ ਵਗੈਰਾ ਹੈਗੀ ਨੇ, ਤਾਂ ਸਾਡੇ WhatsApp number ਉੱਪਰ ਸੈਂਡ ਕਰਕੇ suit ਦੀ ਫੁੱਲ ਡਿਟੇਲ ਲੈ ਕੇ ਸੇਮ ਆਪਣਾ boutique suit ਸਾਡੇ ਤੋਂ ਤਿਆਰ ਕਰਵਾ ਸਕਦੇ ਹੋ। ਤੇ ਸਾਡੇ ਵਾਲੀ ਡਿਜ਼ਾਈਨਿੰਗ ਦੇਖਣ ਲਈ ਤੁਸੀਂ ਸਾਨੂੰ YouTube ਤੋਂ ਇਲਾਵਾ ਇੰਸਟਾ ਤੇ Facebook ਉੱਪਰ ਆਪਣੀ ਆਈਡੀ ਬਣੀ ਹੋਈ ਹੈ ਜੀ ਅਮਨ ਸਿਮਰਨ boutique ਨਾਮ ਤੇ, ਉੱਥੇ ਜਾ ਕੇ ਉਸਦਾ ਜੋ Link ਹੈ ਅਸੀਂ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਪ੍ਰੋਵਾਈਡ ਕਰਵਾ ਦਾਂਗੇ। ਉਸ ਪੇਜ ਨੂੰ ਤੁਸੀਂ ਸਾਨੂੰ ਫੋਲੋ ਕਰਕੇ ਉੱਥੇ ਆਪਾਂ ਹਰ ਪ੍ਰਕਾਰ ਦੀਆਂ ਫੈਬਰਿਕ ਦੇ ਵਿੱਚ ਮਸ਼ੀਨ ਵਰਕ, ਹੈਂਡ ਵਰਕ, ਆਰੀ ਵਰਕ, ਹਰ ਪ੍ਰਕਾਰ ਦੇ ਵਰਕ ਦੀਆਂ ਪਿਕਸ, ਸਟਿਚ, ਅਨਸਟਿਚ ਸੂਟਾਂ ਦੀਆਂ ਸਭ ਪ੍ਰਕਾਰ ਦੀਆਂ ਪਿਕਸ ਆਪਾਂ ਅਪਲੋਡ ਕਰਦੇ ਰਹਿੰਦੇ ਹਾਂ। ਉੱਥੇ ਜਾ ਕੇ ਜਿਹੜਾ ਵੀ ਤੁਹਾਨੂੰ ਡਿਜ਼ਾਈਨ ਪਸੰਦ ਆਉਂਦਾ, ਉਸਦਾ ਸਕਰੀਨਸ਼ਾਟ ਖਿੱਚ ਕੇ ਸਾਡੇ WhatsApp number ਉੱਪਰ ਸੈਂਡ ਕਰ ਸਕਦੇ ਹੋ। ਉੱਪਰ ਆਪਣਾ WhatsApp number ਚੱਲ ਹੀ ਰਿਹਾ 8146186110। ਇਸ ਨੰਬਰ ਤੇ ਸੈਂਡ ਕਰਕੇ suit ਦੀ ਫੁੱਲ ਡਿਟੇਲ ਲੈ ਸਕਦੇ ਹੋ। ਉਸ ਵਿੱਚ ਕੁਝ ਕੱਟ ਕਰਵਾਉਣਾ ਹੈ, ਕੁਝ ਐਡ ਕਰਵਾਉਣਾ ਹੈ, ਵਿਦਆਊਟ ਦੁਪੱਟਾ, ਵਿਦ ਦੁਪੱਟਾ, ਜਿੱਦਾਂ ਦੀ ਤੁਹਾਡੀ ਚੁਆਇਸ ਹੈ, ਸਾਰੀ ਚੁਆਇਸ ਦੱਸ ਕੇ ਸੇਮ suit ਸਾਡੇ ਤੋਂ ਪਰਚੇਜ਼ ਕਰ ਸਕਦੇ ਹੋ। ਹਾਂਜੀ, ਆਪਣੇ ਕੋਲ ਹਰ ਪ੍ਰਕਾਰ ਦੀ ਸਟਿਚਿੰਗ ਵੀ ਅਵੇਲੇਬਲ ਹੈ, ਚਾਹੇ ਤੁਸੀਂ ਇੱਕ ਸਿੰਪਲ suit ਰੈਡੀ ਕਰਵਾਉਣਾ, ਚਾਹੇ ਇੱਕ ਫਾਰਮਲ ਡਰੈਸ ਲਹਿੰਗੇ ਨਾਲ, ਸ਼ਰਾਰੇ ਨਾਲ, ਗਰਾਰੇ ਨਾਲ, ਪਾਰਟੀ ਵੀਅਰ suit ਹੋ ਗਏ, ਬ੍ਰਾਈਡਲ suit ਹੋ ਗਏ, ਜਿੱਦਾਂ ਦੀ ਵੀ ਸਟਿਚਿੰਗ ਨੂੰ ਤੁਸੀਂ ਲਾਈਕ ਕਰਦੇ ਹੋ, ਆਪਣੇ ਕੋਲ ਹਰ ਪ੍ਰਕਾਰ ਦੀ ਸਟਿਚਿੰਗ ਵੀ ਅਵੇਲੇਬਲ ਹੈ ਜੀ। ਹਾਂਜੀ, ਤੁਹਾਨੂੰ ਦਿਖਾਉਂਦੇ ਹਾਂ ਜੀ suit. ਅੱਜ ਆਪਾਂ ਤੁਹਾਨੂੰ 6-7 suit ਦਿਖਾਵਾਂਗੇ ਜੀ, ਉਹਨਾਂ ਉੱਪਰ ਕੋਈ ਵਰਕ ਨਹੀਂ ਹੋਏਗਾ, ਸਾਰੇ suit ਹੀ ਪਲੇਨ suit ਹੋਣਗੇ, ਕੁਝ ਪ੍ਰਿੰਟਡ suit ਹੋਣਗੇ। ਅੱਜ ਤੁਹਾਨੂੰ ਸਾਰੇ ਸੂਟਾਂ ਦੀ ਕਲੈਕਸ਼ਨ ਦਿਖਾਉਂਦੇ ਹਾਂ ਜੀ। ਹਾਂਜੀ ਜੀ, ਇਹ ਹੈ ਜੀ ਅੱਜ ਵਾਲਾ ਆਪਣਾ ਪਹਿਲਾ suit ਜੀ। ਇਹ ਆਪਣਾ ਮੈਚਿੰਗ suit ਹੈ ਜੀ ਪਲੇਨ ਬਾਟਮ ਦੇ ਨਾਲ। ਆਪਾਂ ਪਹਿਲੇ ਇਸ ਦੀ ਤੁਹਾਨੂੰ ਫੈਬਰਿਕ ਦੱਸਦੇ ਹਾਂ ਜੀ ਕੀ ਹੈ। ਆਪਣੇ suit ਦਾ ਜੋ ਫੈਬਰਿਕ ਹੈ ਜੀ, ਉਹ ਪਿਓਰ ਵਿਸਕੋਸ ਔਰਗੈਂਜਾ ਹੈ ਜੀ। ਬਿਲਕੁਲ ਮਤਲਬ ਕਿ ਪਿਓਰ ਦੇ ਵਿੱਚ ਕੱਪੜਾ ਹੈ ਜੀ। ਇਹ ਨਹੀਂ ਹੈਗਾ ਜੀ ਵਿਸਕੋਸ ਔਰਗੈਂਜਾ ਦਾ ਸਟੱਫ ਹੈ ਤੇ ਇਹ ਮਤਲਬ ਕਿ ਹਾਰਡ ਹੋਊਗਾ। ਨਜ਼ਦੀਕ ਤੋਂ ਕੈਮਰਾ ਕਰਕੇ ਵੀ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਮੁਲਾਇਮ ਤੇ ਸੌਫਟ ਜਿਹਾ ਸਟੱਫ ਹੈ ਜੀ, ਬਹੁਤ ਹੀ ਵਧੀਆ ਦੇ ਵਿੱਚ ਹੈ, ਬਿਲਕੁਲ ਪਿਓਰ ਦੇ ਵਿੱਚ ਆਪਣਾ ਸਟੱਫ ਹੈ ਜੀ। ਪਹਿਲਾਂ ਤੁਹਾਨੂੰ ਸ਼ਰਟ ਬਾਰੇ ਦੱਸਦੇ ਹਾਂ ਜੀ। ਜਿਹੜੇ ਆਪਣਾ ਇਹ suit ਹੈ ਜੀ, ਆਪਣਾ boutique ਸਟਾਈਲ suit ਹੈ ਜੀ। ਆਪਾਂ ਨੂੰ ਮਾਰਕੀਟ ਵਿੱਚ ਐਦਾਂ ਹੀ ਮਿਲਿਆ, ਇਹ ਨਹੀਂ ਕਿ ਆਪਣੇ ਫੈਬਰਿਕ ਲੈ ਕੇ ਇਸ ਦੇ ਉੱਪਰ ਆਪਾਂ ਨੇ ਵਰਕ ਕਰਵਾਇਆ ਹੈ। ਇਹ ਆਪਾਂ ਨੂੰ ਮਾਰਕੀਟ ਦੇ ਵਿੱਚ boutique ਸਟਾਈਲ suit ਐਦਾਂ ਹੀ ਮਿਲ ਜਾਂਦੇ ਨੇ ਜੀ। ਤੁਸੀਂ ਦੇਖ ਸਕਦੇ ਹੋ ਜੀ, ਆਪਣਾ ਸਾਰਾ ਹੀ ਇਸ ਦੇ ਉੱਪਰ ਕੱਟ ਵਰਕ ਹੋਇਆ ਹੋਇਆ ਜੀ, ਪਲੱਸ ਮਿਰਰ ਦੇ ਨਾਲ ਕੰਮ ਹੋਇਆ ਹੋਇਆ ਜੀ। ਤੁਸੀਂ ਦੇਖ ਸਕਦੇ ਹੋ ਨਜ਼ਦੀਕ ਤੋਂ ਕੈਮਰਾ ਕਰਕੇ, ਜਿਹੜਾ ਆਪਣਾ ਬਾਰਡਰ ਹੈ ਜੀ, ਉਸ ਦੇ ਉੱਪਰ ਬਹੁਤ ਹੀ ਪਿਆਰੇ ਪ੍ਰਿੰਟ, ਫੁੱਲਾਂ ਦੀ ਪ੍ਰਿੰਟਿੰਗ ਬਣੀ ਹੋਈ ਹੈ ਜੀ। ਵਿੱਚ ਔਰਗੈਂਜਾ, ਵਿਸਕੋਸ ਔਰਗੈਂਜਾ ਦੇ ਪੈਚ ਲਗਾ ਕੇ ਵਰਕ ਕੀਤਾ ਹੋਇਆ, ਨਾਲ ਮਿਰਰ ਦੇ ਨਾਲ ਵਰਕ ਕੀਤਾ। ਸਾਰੀ ਫੁੱਲ ਹੈਵੀ ਸ਼ਰਟ ਹੈ ਜੀ ਆਪਣੀ।
ਸ਼ਰਟ ਦੇ ਫੁੱਲ ਹੈਵੀ ਆਪਣੀ ਸ਼ਰਟ ਬਣੀ ਹੋਈ ਹੈ ਜੀ। ਪਲੱਸ ਆਪਣਾ ਤੁਸੀਂ ਦੇਖ ਸਕਦੇ ਹੋ ਜੀ, ਬਾਜ਼ੂ ਉੱਪਰ ਵੀ ਫੁੱਲ ਹੈਵੀ ਵਰਕ ਹੈ ਜੀ। ਐਦਾਂ ਬਾਜ਼ੂ ਦੇ ਉੱਪਰ ਵਰਕ ਆਊਗਾ ਜੀ। ਬਾਜ਼ੂ ਦੇ ਉੱਪਰ ਐਦਾਂ ਸੈਟਰ ਪੈਨਲ ਆ ਕੇ ਵਿੱਚ ਮਿਰਰ ਵਰਕ, ਜਿੱਦਾਂ ਦਾ ਸ਼ਰਟ ਦੇ ਉੱਪਰ ਹੈ ਉਦਾਂ ਹੀ ਆਪਣਾ ਬਾਜ਼ੂ ਦੇ ਉੱਪਰ ਹੈ ਜੀ। ਔਰ ਇਸ ਦੇ ਨਾਲ ਜੋ ਆਪਣੀ ਬਾਟਮ ਹੈ ਜੀ, ਬਾਟਮ ਆਪਣੀ ਪਲੇਨ ਹੈ ਜੀ। ਪਲੇਨ ਵਿਸਕੋਸ ਔਰਗੈਂਜ਼ਾ ਦੀ ਆਪਣੀ ਬਾਟਮ ਹੈ ਜੀ। ਇਸ ਦੇ ਉੱਪਰ ਕੋਈ ਵਰਕ ਨਹੀਂ ਹੈਗਾ। ਇਸ ਦੇ ਨਾਲ ਜਿਹੜਾ ਆਪਣਾ ਦੁਪੱਟਾ ਹੈ ਜੀ, ਬਹੁਤ ਹੀ ਪਿਆਰਾ ਕੱਟ ਵਰਕ ਸਟਾਈਲ, ਮਿਰਰ ਸਟਾਈਲ ਦਾ ਆਪਣਾ ਦੁਪੱਟਾ ਬਣਿਆ ਹੋਇਆ ਜੀ। ਤੁਸੀਂ ਦੇਖ ਸਕਦੇ ਹੋ ਫੋਰ ਸਾਈਡ ਤੋਂ ਆਪਣਾ ਸਾਰਾ ਹੀ ਹੈਵੀ, ਮਤਲਬ ਫੁੱਲ ਹੈਵੀ ਦੁਪੱਟਾ ਹੈ ਜੀ। ਤੇ ਜੋ ਆਪਣੇ ਦੁਪੱਟੇ ਦਾ weight ਹੈ ਜੀ, ਬਿਲਕੁਲ ਹੈਵੀ ਨਹੀਂ, ਮਤਲਬ ਹੈਵੀ ਨਹੀਂ ਹੈ, ਬਹੁਤ ਹੀ ਹਲਕਾ ਜਿਹਾ weight ਹੈ ਜੀ ਆਪਣੇ ਦੁਪੱਟੇ ਦਾ। ਸਾਰਾ ਜਿੱਦਾਂ ਦਾ ਆਪਣਾ ਸ਼ਰਟ ਦੇ ਉੱਪਰ ਵਰਕ ਹੋਇਆ ਜੀ, ਉਦਾਂ ਹੀ ਆਪਣਾ ਦੁਪੱਟੇ ਤੇ ਹੈ। ਫੋਰ ਸਾਈਡ ਕਾਰਨਰ ਤੇ ਵਿੱਚ ਫਲਾਵਰ ਨੇ ਜੀ। ਇਸ ਦੇ ਵਿੱਚ ਆਪਣੇ ਕੋਲ ਕਲਰ ਡਿਜ਼ਾਈਨ ਬਹੁਤ ਜ਼ਿਆਦਾ ਨੇ ਜੀ। ਜਿੱਦਾਂ ਇਹ ਲਾਈਟ ਦੇ ਵਿੱਚ ਆ ਗਿਆ ਜੀ, ਇਹ ਕਲਰ ਹੈ ਜੀ suit ਦਾ, light mustard yellow colour ਹੈ ਜੀ। ਇਸ ਦੇ ਵਿੱਚ ਲਾਈਟ ਡਾਰਕ ਆਪਣੇ ਕੋਲ ਸਾਰੇ ਟਿਊਨ ਹੈਗੇ ਨੇ ਜੀ, ਇਸ ਦੇ ਵਿੱਚ ਅਵੇਲੇਬਲ ਨੇ। ਤੁਸੀਂ ਦੇਖ ਸਕਦੇ ਹੋ ਜੀ ਅੱਜ ਵਾਲਾ ਆਪਣਾ ਬਹੁਤ ਹੀ ਖੂਬਸੂਰਤ ਜਿਹਾ suit ਜੀ। ਹਾਂਜੀ, ਇਹ ਜੀ ਅੱਜ ਵਾਲਾ ਆਪਣਾ ਨੈਕਸਟ suit ਜੀ। ਇਹ ਆਪਣਾ ਮੈਚਿੰਗ suit ਹੈ ਜੀ, ਆਪਣਾ ਪਾਰਟੀ ਵੀਅਰ suit ਹੈ ਜੀ। ਤੁਸੀਂ ਦੇਖ ਸਕਦੇ ਹੋ। ਪਹਿਲਾਂ ਆਪਾਂ ਤੁਹਾਨੂੰ ਸ਼ਰਟ ਬਾਰੇ ਦੱਸਦੇ ਹਾਂ ਜੀ। ਆਪਣਾ ਜੋ ਸ਼ਰਟ ਦਾ ਫੈਬਰਿਕ ਹੈ ਜੀ, ਉਹ ਹੈ ਸ਼ਿਮਰ ਜੀ। ਸ਼ਿਮਰ ਦੇ ਵਿੱਚ ਆਪਣਾ ਸ਼ਰਟ ਦੀ ਫੈਬਰਿਕ ਹੈ। ਬਹੁਤ ਹੀ ਪਿਆਰਾ ਜਿਹਾ ਪਾਰਟੀ ਵੀਅਰ ਸਟੱਫ ਹੈ ਜੀ। ਤੁਸੀਂ ਦੇਖ ਸਕਦੇ ਹੋ ਪ੍ਰਿੰਟਡ ਆਪਣੀ ਸ਼ਿਮਰ ਹੈ ਜੀ। ਇਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਪਿਆਰੇ ਫਲਾਵਰਾਂ ਦੀ ਪ੍ਰਿੰਟਿੰਗ ਬਣੀ ਹੋਈ ਹੈ ਜੀ। ਤੇ ਨਾਲ ਜੋ ਆਪਣੀ ਬਾਟਮ ਹੈ ਜੀ, ਉਹ ਆਪਣੀ ਸਿਲਕ ਦੀ ਹੈ ਜੀ। ਪਿਓਰ ਸਿਲਕ ਦੀ ਆਪਣੀ ਬਾਟਮ ਲਗਵਾਈ ਹੈ ਜੀ ਮੈਚਿੰਗ ਨਾਲ। ਜੋ ਆਪਣੇ suit ਦਾ ਕਲਰ ਹੈ ਜੀ, ਹਰਾ ਫਰੋਜ਼ੀ, ਲਾਈਟ ਹਰਾ ਫਰੋਜ਼ੀ ਕਲਰ ਹੈ ਜੀ। ਬਹੁਤ ਹੀ ਪਿਆਰੀ ਜਿਹੀ ਸ਼ੇਡ ਹੈ ਜੀ। ਜਦੋਂ ਇਸ suit ਨੂੰ ਆਪਾਂ ਸਟਿਚਿੰਗ ਕਰਵਾਵਾਂਗੇ ਜੀ, ਸਟਿਚਿੰਗ ਦੇ ਨਾਲ ਇਸ suit ਦੀ ਬਹੁਤ ਹੀ ਪਿਆਰੀ ਲੁੱਕ, ਇੱਕ ਪਾਰਟੀ ਵੀਅਰ suit ਤਿਆਰ ਹੋਊਗਾ। ਇਸ ਦੇ ਨਾਲ ਦੇ ਆਪਣੇ ਇੱਕ ਦੋ suit ਸਟਿਚ ਹੋਣ ਲਈ ਵੀ ਗਏ ਹੋਏ ਨੇ। ਤੁਹਾਨੂੰ ਅੱਗੇ ਆਉਣ ਵਾਲੀਆਂ ਵੀਡੀਓ ਦੇ ਵਿੱਚ ਦਿਖਾਵਾਂਗੇ ਕਿ ਜਦੋਂ suit ਸਟਿਚ ਹੋ ਜਾਂਦੇ ਨੇ ਤਾਂ ਉਹਨਾਂ ਦੀ ਲੁੱਕ ਹੈ ਜਿਹੜੀ ਬਹੁਤ ਸੋਹਣੀ ਆਉਂਦੀ ਹੈ। ਇਹਦੇ ਵਿੱਚ ਆਪਣੇ ਕੋਲ ਬਹੁਤ ਹੀ ਹੋਰ ਬਹੁਤ ਸੋਹਣੇ ਕਲਰ ਡਿਜ਼ਾਈਨ ਆਏ ਹੋਏ ਨੇ। ਤੁਸੀਂ ਦੇਖ ਸਕਦੇ ਹੋ ਜੀ, ਆਪਣੀ ਸ਼ਿਮਰ ਦੀ ਸ਼ਰਟ ਹੈ ਜੀ ਪ੍ਰਿੰਟਡ ਦੇ ਨਾਲ ਆਪਣੀ ਮੈਚਿੰਗ ਬਾਟਮ ਹੈ ਜੀ। ਇਸ ਦੇ ਵਿੱਚ ਹੀ ਤੁਹਾਨੂੰ ਇੱਕ ਹੋਰ ਕਲਰ ਦਿਖਾਉਂਦੇ ਆ ਜੀ। ਕਸਟਮਰ ਨੇ ਦੋ suit ਲਏ ਨੇ ਜੀ, ਮਦਰ ਤੇ ਡਾਟਰ ਦਾ suit ਹੈ ਜੀ। ਤੁਸੀਂ ਦੇਖ ਸਕਦੇ ਹੋ ਇਹ ਆਪਣਾ ਨੈਕਸਟ suit ਹੈ ਜੀ। ਉਹੀ ਸੇਮ ਸਟੱਫ ਹੈ ਜੀ, ਜਸਟ ਉਹਨਾਂ ਨੇ ਕਲਰ ਆਪਣਾ ਚੇਂਜ ਕੀਤਾ ਹੈ ਜੀ। ਤੁਸੀਂ ਦੇਖ ਸਕਦੇ ਹੋ ਜਿਹੜੀ ਆਪਣੀ ਸ਼ਰਟ ਹੈ ਜੀ, ਉਹ ਸ਼ਿਮਰ ਦੀ ਹੈ ਜੀ। ਸ਼ਿਮਰ ਦੀ ਆਪਣੀ ਸ਼ਰਟ ਹੈ ਜੀ। ਤੁਸੀਂ ਦੇਖ ਸਕਦੇ ਹੋ ਨਜ਼ਦੀਕ ਤੋਂ ਕੈਮਰਾ ਕਰਕੇ ਜੀ, ਬੂਟਿਆਂ ਵਾਲੇ ਆਪਣਾ ਪ੍ਰਿੰਟ ਬਣਿਆ ਹੋਇਆ ਜੀ, ਬਹੁਤ ਹੀ ਪਿਆਰਾ ਜਿਹਾ। ਜੋ ਇਸ suit ਦਾ ਕਲਰ ਹੈ ਜੀ, ਉਹ ਹੈ ਜਾਮਨੀ, ਜਾਮਨੀ ਕਲਰ ਹੈ ਜੀ। ਬਹੁਤ ਹੀ ਪਿਆਰਾ ਜਿਹਾ ਜਾਮਨੀ ਕਲਰ ਹੈ। ਔਰ ਉਸ ਦੇ ਨਾਲ ਆਪਣੀ ਸਿਲਕ ਦੀ ਬਾਟਮ ਸੀ ਜੀ। ਇਸ suit ਦੇ ਨਾਲ ਆਪਣੀ ਨੈਚੁਰਲ ਕਰੇਪ ਦੀ ਲਗਾਈ ਹੈ ਜੀ। ਨੈਚੁਰਲ ਕਰੇਪ ਦੀ ਆਪਣੀ ਬਾਟਮ ਹੈ ਜੀ ਇਸ ਦੇ ਨਾਲ। ਉਹ ਸਿਲਕ ਦੀ ਬਾਟਮ ਸੀ ਜੀ, ਇਹ ਨੈਚੁਰਲ ਕਰੇਪ ਦੀ ਬਾਟਮ ਹੈ। ਜਿਹੜੀ ਸ਼ਰਟ ਦਾ ਫੈਬਰਿਕ ਹੈ ਜੀ, ਉਹ ਦੋਨੇ ਸੇਮ ਨੇ ਜੀ। ਤੁਸੀਂ ਦੋਨਾਂ ਸੂਟਾਂ ਦੀ ਤੁਹਾਨੂੰ ਪਿਕ ਦਿਖਾ ਦਿੰਦੀ ਹਾਂ ਜੀ। ਦੇਖੋ, ਆਹ ਦੋਨੇ ਸੂਟਾਂ ਦੀ ਪਿਕ ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸੋਹਣੇ ਲੱਗਦੇ ਨੇ ਜੀ ਇਹ suit. ਇਹ ਦੋਨੇ ਆਪਣੀ ਅਲੱਗ-ਅਲੱਗ ਕਲਰ ਦੇ ਵਿੱਚ suit ਪਰਚੇਜ਼ ਕੀਤੇ ਨੇ ਭੈਣਾਂ ਨੇ, ਬਟ ਜਿਹੜਾ ਸਟੱਫ ਹੈ ਸੂਟਾਂ ਦਾ, ਉਹ ਤਕਰੀਬਨ ਸੇਮ ਹੈ ਜੀ। ਇਹ ਸੀ ਜੀ ਅੱਜ ਵਾਲੇ ਆਪਣੇ ਬਹੁਤ ਹੀ ਖੂਬਸੂਰਤ ਜਿਹੇ suit ਜੀ। ਹਾਂਜੀ ਜੀ, ਇਹ ਜੀ ਅੱਜ ਵਾਲੇ ਆਪਣੀ ਨੈਕਸਟ suit ਜੀ। ਇਹ ਆਪਣੀ ਪਸ਼ਮੀਨੇ ਦੇ suit ਨੇ ਜੀ।
ਪਿਓਰ ਵਧੀਆ ਪਸ਼ਮੀਨਾ ਆਪਣਾ ਫੈਬਰਿਕ ਹੈ ਜੀ, ਸੂਟਾਂ ਦਾ ਜੋ ਫੈਬਰਿਕ ਹੈ। ਤੇ ਪਹਿਲਾਂ ਤੁਹਾਨੂੰ ਇਹ ਸੂਟ ਬਾਰੇ ਦਿਖਾਉਂਦੇ ਹਾਂ ਜੀ। ਜੋ ਵਾਲਾ ਆਪਣਾ ਇਹ ਵਾਲਾ ਸੂਟ ਹੈ ਜੀ, ਆਪਣਾ ਪਲੇਨ ਪਸ਼ਮੀਨਾ ਹੈ ਜੀ। ਜੋ ਸੂਟ ਦਾ ਕਲਰ ਹੈ ਪੀਚ ਪੀਚ ਗਾਜਰੀ ਜਾਂ ਬਹੁਤ ਹੀ ਪਿਆਰੀ ਸ਼ੇਡ ਹੈ ਜੀ। ਹੋਰ ਤੁਸੀਂ ਕੰਨੀਆਂ ਦੀ ਬਕਾਇਦਾ ਦੇਖ ਸਕਦੇ ਹੋ ਜੀ, ਰਾਮ ਟੈਕਸ ਦੀ ਮੋਹਰ ਵੀ ਲੱਗੀ ਹੋਈ ਹੈ ਜੀ। ਇਹ ਆਪਣੀ ਪਿਓਰ ਵਧੀਆ ਦੇ ਵਿੱਚ ਆਪਣਾ ਪਸ਼ਮੀਨਾ ਜੀ। ਇਹਦੇ ਵਿੱਚ ਕੋਈ ਵੀ ਆਪਾਂ ਨੂੰ ਬੁਰ ਵਗੈਰਾ ਦੀ, ਕਿਉਂਕਿ ਪਸ਼ਮੀਨਾ ਸਟੱਫ ਦੇ ਵਿੱਚ ਆਪਾਂ ਨੂੰ ਸਪੈਸ਼ਲੀ ਬੁਰ ਦੀ ਸ਼ਿਕਾਇਤ ਆਉਂਦੀ ਹੈ। ਕਸਟਮਰ ਦਾ ਇਹੀ ਹੁੰਦਾ ਹੈ, ਜਦੋਂ ਵੀ ਦੀਦੀਆਂ ਪੁੱਛਣਗੀਆਂ ਕਿ ਹਾਂਜੀ ਪਸ਼ਮੀਨੇ ਦੇ ਵਿੱਚ ਬੁਰ ਤਾਂ ਨਹੀਂ ਆਊਗਾ ਜੀ, ਬੁਰ ਤਾਂ ਨਹੀਂ ਆਊਗਾ। ਇਹ ਆਪਣਾ ਵਧੀਆ ਪਸ਼ਮੀਨਾ ਜੀ, ਇਹਦੇ ਹੰਡਣ ਵਾਲਾ ਤੇ ਵਿਦਆਊਟ, ਮਤਲਬ ਇਹਦੇ ਉੱਤੇ ਕੋਈ ਬੁਰ ਵਗੈਰਾ ਦੀ ਕੋਈ ਵੀ ਸ਼ਿਕਾਇਤ ਨਹੀਂ ਹੈਗੀ ਜੀ। ਬਹੁਤ ਹੀ ਪਿਆਰਾ ਤੁਸੀਂ ਕਲਰ ਦੇਖ ਸਕਦੇ ਹੋ ਜੀ। ਇਸ ਦੇ ਵਿੱਚ ਇੱਕ ਹੋਰ ਕਲਰ ਆਪਣਾ ਹੈ ਜੀ, ਜੋ ਭੈਣਾਂ ਨੇ ਪਰਚੇਜ਼ ਕੀਤਾ ਜੀ, ਬਲੈਕ ਕਲਰ ਤੁਸੀਂ ਦੇਖ ਸਕਦੇ ਹੋ ਜੀ। ਇਸ ਦੀ ਵੀ ਬਕਾਇਦਾ ਕੰਨੀਆਂ ਦੇ ਉੱਪਰ ਮੋਹਰ ਲੱਗੀ ਹੋਈ ਹੈ ਜੀ ਰਾਮ ਟੈਕਸ ਦੀ। ਇਹ ਆਪਣੇ ਦੋਨੇ ਸੂਟ ਪਰਚੇਜ਼ ਕੀਤੇ ਨੇ ਭੈਣਾਂ ਨੇ, ਤੁਹਾਨੂੰ ਤਾਂ ਦਿਖਾਏ ਨੇ ਜੀ, ਆਪਣੇ ਵਰਕ ਲਈ ਸੂਟ ਜਾਣੇ ਨੇ ਜੀ। ਹਜੇ ਜਦੋਂ ਵਰਕ ਲਈ ਆਪਣੇ ਤਿਆਰ ਹੋ ਕੇ ਆ ਗਏ ਤਾਂ ਤੁਹਾਨੂੰ ਸੂਟ ਦਿਖਾਵਾਂਗੇ। ਤੁਹਾਨੂੰ ਤਾਂ ਪਲੇਨ ਸਟੱਫ ਦਿਖਾਤਾ ਜੀ ਕਿ ਆਪਣੇ ਕੋਲ ਹੁਣ ਸਰਦੀਆਂ ਵਾਲਾ ਜਿਹੜਾ ਸਟੱਫ ਸਾਰਾ ਆ ਰਿਹਾ ਜੀ, ਵੈਲਵਟ ਵਿੱਚ, ਪਸ਼ਮੀਨੇ ਵਿੱਚ, ਪਸ਼ਮੀਨਾ ਪਲੇਨ, ਪਸ਼ਮੀਨਾ ਮੈਚਿੰਗ ਨਾਲ, ਆਲ ਓਵਰ ਸਭ ਤਰ੍ਹਾਂ ਦਾ ਆਪਣੇ ਕੋਲ ਜਿਹੜਾ ਸਟੱਫ ਹੈ ਜੀ ਅਵੇਲੇਬਲ ਹੈ ਜੀ। ਪਸ਼ਮੀਨੇ ਦੇ ਵਿੱਚ ਤੁਹਾਨੂੰ ਇੱਕ ਹੋਰ ਵੈਰਾਈਟੀ ਦਿਖਾਉਂਦੇ ਆ ਜੀ, ਸ਼ਾਇਦ ਤੁਹਾਨੂੰ ਕੈਮਰੇ ਵਿੱਚ ਇੰਨਾ ਨਾ ਪਤਾ ਲੱਗੇ ਜੀ। ਇਹ ਆਪਣਾ ਹੈ ਜੀ ਗੁਲਾਬੀ ਕਲਰ, ਬਹੁਤ ਹੀ ਪਿਆਰਾ ਜਿਹਾ ਕਲਰ ਹੈ ਜੀ ਆਪਣਾ ਪਸ਼ਮੀਨੇ ਦੇ ਵਿੱਚ। ਇਹ ਵੀ ਆਪਣਾ ਪਲੇਨ ਪਸ਼ਮੀਨਾ ਹੈ ਜੀ, ਬਟ ਇਹ ਜਿਹੜਾ ਪਸ਼ਮੀਨਾ ਤੇ ਇਹ ਪਸ਼ਮੀਨਾ, ਦੋਨਾਂ ਪਸ਼ਮੀਨਾ ਦੇ ਵਿੱਚ ਫਰਕ ਹੈ ਜੀ। ਨਜ਼ਦੀਕ ਤੋਂ ਕੈਮਰਾ ਕਰਕੇ ਸ਼ਾਇਦ ਤੁਹਾਨੂੰ ਵੀਡੀਓ ਦੇ ਵਿੱਚ ਸ਼ਾਇਦ ਜੇ ਪਤਾ ਲੱਗਦਾ ਹੋਊਗਾ ਤਾਂ ਜੀ ਤੁਹਾਨੂੰ ਦਿਖਾਵਾਂਗੇ। ਜਿਹੜਾ ਇਹ ਗੁਲਾਬੀ ਕਲਰ ਦਾ ਆਪਣਾ ਸੂਟ ਹੈ ਜੀ, ਇਹ ਆਪਣਾ ਸ਼ਾਈਨ ਪਸ਼ਮੀਨਾ ਜੀ। ਇਸ ਕੱਪੜੇ ਦਾ ਨਾਮ ਹੀ ਸ਼ਾਈਨ ਪਸ਼ਮੀਨਾ ਜੀ। ਤੁਸੀਂ ਨਜ਼ਦੀਕ ਤੋਂ ਕੈਮਰਾ ਕਰਕੇ ਦੇਖ ਸਕਦੇ ਹੋ ਜੀ, ਕੱਪੜੇ ਦੇ ਵਿੱਚ ਬਹੁਤ ਹੀ ਪਿਆਰੀ ਜੀ ਸ਼ਾਈਨ ਹੈ ਜੀ ਇਸ ਕੱਪੜੇ ਦੇ ਵਿੱਚ। ਹੋਰ ਜਿਹੜਾ ਆਪਣਾ ਇਹ ਵਾਲਾ ਪਸ਼ਮੀਨਾ ਜੀ, ਬਲੈਕ ਦੇ ਵਿੱਚ ਸ਼ਾਇਦ ਨਾ ਦਿਖੇਗਾ ਜੀ, ਤੁਹਾਨੂੰ ਪੀਸ ਵਾਲੇ ਸੂਟ 'ਚ ਦਿਖਾ ਦਿੰਦੇ ਆ। ਇਹਦੇ ਉੱਪਰ ਕੋਈ ਵੀ ਸ਼ਾਈਨ ਨਹੀਂ ਹੈਗੀ ਜੀ। ਦੇਖੋ, ਦੋਨੇ ਸੂਟਾਂ ਨੂੰ ਤੁਸੀਂ ਦੇਖ ਸਕਦੇ ਹੋ ਜੀ, ਇਹਦੇ ਵਿੱਚ ਹਲਕੀ ਸ਼ਾਈਨ ਆਏਗੀ, ਇਹ ਸਟੱਫ ਦੇ ਵਿੱਚ ਆਪਣੀ ਸ਼ਾਈਨ ਨਹੀਂ ਹੋਏਗੀ। ਬਟ ਇਹ ਜਿਹੜਾ ਸਟੱਫ ਹੈ ਜੀ, ਦੋਨੇ ਹੀ ਬੈਸਟ ਨੇ ਜੀ। ਕੋਈ ਵੀ ਇਹਨਾਂ ਦੇ ਉੱਪਰ ਬੁਰ ਵਗੈਰਾ ਜਾਂ ਕੋਈ ਵੀ ਇਹਨਾਂ ਦੇ ਉੱਪਰ ਐਸੀ ਕੋਈ ਸ਼ਿਕਾਇਤ ਵਾਲਾ ਸਟੱਫ ਨਹੀਂ ਹੈਗਾ ਜੀ। ਹੰਡਣ ਵਾਲਾ ਤੇ ਬਹੁਤ ਹੀ ਵਧੀਆ ਸਟੱਫ ਹੈ ਜੀ। ਇਸ ਦੇ ਵਿੱਚ ਵੀ ਆਪਣੇ ਕੋਲ 40 ਤੋਂ ਪਲੱਸ ਕਲਰ ਡਿਜ਼ਾਈਨ ਆ ਚੁੱਕੇ ਨੇ ਜੀ, ਮੈਚਿੰਗ ਵਿੱਚ ਵੀ, ਪਲੇਨ ਵਿੱਚ ਵੀ, ਸ਼ਾਈਨ ਪਸ਼ਮੀਨੇ ਵਿੱਚ ਵੀ, ਪਲੇਨ ਪਸ਼ਮੀਨੇ ਵਿੱਚ ਵੀ। ਤੁਸੀਂ ਜਿੱਦਾਂ ਦਾ ਚਾਹੋ ਆਪਣਾ ਜਿਹੜਾ ਸੂਟ ਹੈ ਬਾਈ ਕਰ ਸਕਦੇ ਹੋ। ਦੇਖ ਸਕਦੇ ਹੋ ਜੀ ਆਪਣੇ ਬਹੁਤ ਹੀ ਪਿਆਰੇ ਜੀ ਕਲਰ ਜੀ। ਹਾਂਜੀ, ਤੁਸੀਂ ਸਾਰਿਆਂ ਨੇ ਆਪਣੇ ਅੱਜ ਵਾਲੇ ਸੂਟ ਦੇਖ ਹੀ ਲਏ ਹੋਣਗੇ ਜੀ। ਅੱਜ ਆਪਾਂ ਤੁਹਾਨੂੰ ਪਲੇਨ ਸਟੱਫ ਦੇ ਵਿੱਚ ਜ਼ਿਆਦਾ ਆਪਾਂ ਤੁਹਾਨੂੰ ਸੂਟ ਦਿਖਾਏ ਨਹੀਂ। ਪਹਿਲਾ ਸੂਟ ਸੀ ਜੋ ਆਪਣਾ ਦੁਪੱਟੇ ਦੇ ਨਾਲ ਸੂਟ ਸੀ ਜੀ, ਵਿਸਕੋਸ ਔਰਗੈਂਜ਼ਾ ਦਾ ਆਪਣਾ ਸਟੱਫ ਸੀ। ਬਹੁਤ ਹੀ ਪਿਆਰਾ ਪਾਰਟੀ ਵੀਅਰ ਸੂਟ ਆਪਾਂ ਰੈਡੀ ਕਰਵਾ ਸਕਦੇ ਹਾਂ ਜੀ। ਇਸ ਦੇ ਵਿੱਚ ਆਪਣੇ ਕੋਲ ਕਲਰ ਡਿਜ਼ਾਈਨ ਬਹੁਤ ਜ਼ਿਆਦਾ ਆਪਣੇ ਕੋਲ ਅਵੇਲੇਬਲ ਨੇ ਜੀ, ਆਪਾਂ ਨੂੰ ਰੈਡੀ ਮਿਲ ਜਾਂਦੇ ਨੇ ਇਹ ਸੂਟ boutique ਸਟਾਈਲ ਦੇ ਵਿੱਚ। ਹੋਰ ਦੋ ਸੂਟ ਆਪਾਂ ਨੇ ਜੋ ਦਿਖਾਏ ਸੀ ਜੀ, ਸਿਰਫ ਉਹਨਾਂ ਦਾ ਕਲਰ ਕੰਬੀਨੇਸ਼ਨ ਵਿੱਚ ਫਰਕ ਸੀ, ਸਟੱਫ ਸੇਮ ਸੀ ਜੀ। ਜਿਹੜੀਆਂ ਆਪਣੀ ਸ਼ਰਟ ਸੀ ਉਹ ਸ਼ਿਮਰ ਦੀਆਂ ਸੀ ਪ੍ਰਿੰਟਡ, ਤੇ ਨਾਲ ਜਿਹੜੀ ਬਾਟਮ ਸੀ ਉਹ ਕਰੇਪ ਦੀਆਂ ਬਾਟਮ ਲੱਗੀਆਂ ਹੋਈਆਂ ਸੀ ਜੀ।
ਇਸ ਦੇ ਵਿੱਚ ਵੀ ਆਪਣੇ ਕੋਲ ਕਲਰ ਪ੍ਰਿੰਟ ਬਹੁਤ ਹੀ ਜ਼ਿਆਦਾ ਅਵੇਲੇਬਲ ਨੇ। ਤੁਹਾਨੂੰ ਪਤਾ ਹੈ ਜੀ, ਸ਼ਿਮਰ ਕੱਪੜਾ ਹੁਣ ਬਹੁਤ ਜ਼ਿਆਦਾ ਮਤਲਬ ਕਿ ਚੱਲ ਰਿਹਾ ਹੈ। ਇਹ ਆਪਾਂ ਨੂੰ ਸਰਦੀਆਂ ਵਾਲੇ ਸਟੱਫ ਵਿੱਚ ਵੀ ਮਿਲ ਰਿਹਾ, ਗਰਮੀਆਂ ਵਾਲੇ ਸਟੱਫ ਵਿੱਚ ਵੀ ਮਿਲ ਰਿਹਾ ਹੈ, ਪਾਰਟੀ ਵੀਅਰ ਸਟੱਫ ਵਿੱਚ ਵੀ ਮਿਲ ਰਿਹਾ। ਜਿੱਦਾਂ ਮਤਲਬ ਤੁਸੀਂ ਸੂਟ ਨੂੰ ਲੈਣਾ ਚਾਹੁੰਦੇ ਹੋ, ਆਪਣੇ ਕੋਲ ਹਰ ਇੱਕ ਸਟੱਫ ਦੇ ਵਿੱਚ ਸ਼ਿਮਰ ਕੱਪੜਾ ਅਵੇਲੇਬਲ ਹੈ ਜੀ। ਇਹ ਆਪਾਂ ਆਲ ਓਵਰ ਜਿਹੜੇ ਤੁਹਾਨੂੰ ਸੂਟ ਦਿਖਾਏ ਸੀ, ਤੁਸੀਂ ਆਲ ਓਵਰ ਵੀ ਲੈ ਸਕਦੇ ਹੋ, ਮੈਚਿੰਗ ਦੇ ਨਾਲ ਵੀ ਲੈ ਸਕਦੇ ਹੋ, ਉਹ ਸਾਰੀ ਤੁਹਾਡੀ ਆਪ ਦੀ ਚੋਇਸ ਹੈ। ਜਿਹੜੇ ਆਪਾਂ ਨੇ ਨਾਲ ਤੁਹਾਨੂੰ ਤਿੰਨ ਪਲੇਨ ਸੂਟ ਦਿਖਾਏ ਨੇ ਜੀ ਪਸ਼ਮੀਨਾ ਦੇ, ਉਹ ਆਪਾਂ ਤਾਂ ਦਿਖਾਏ ਨੇ, ਵਰਕ ਲਈ ਸੂਟ ਆਪਣੇ ਜਾਣੇ ਨੇ। ਅਸੀਂ ਸੋਚਿਆ ਵੀ ਚਲੋ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਦਿਖਾ ਦਈਏ ਕਿ ਆਪਣੇ ਕੋਲ ਪਸ਼ਮੀਨੇ ਦਾ ਵੀ ਸਟੱਫ ਸਾਰਾ ਅਵੇਲੇਬਲ ਹੈ ਜੀ। ਇਹ ਆਪਾਂ ਦੋ ਤਰ੍ਹਾਂ ਦਾ ਆਪਾਂ ਨੂੰ ਪਸ਼ਮੀਨਾ ਤੁਹਾਨੂੰ ਦਿਖਾਇਆ ਸੀ, ਇੱਕ ਪਲੇਨ ਪਸ਼ਮੀਨਾ ਸੀ ਜੀ, ਇੱਕ ਸ਼ਾਈਨ ਪਸ਼ਮੀਨਾ, ਸ਼ਾਈਨ ਨਾਮ ਤੇ ਪਸ਼ਮੀਨਾ ਆ ਰਿਹਾ ਜੀ। ਦੋਨਾਂ ਦੇ ਸਟੱਫ ਬਹੁਤ ਹੀ ਬੈਸਟ ਸਟੱਫ ਸੀ, ਕਿਉਂਕਿ ਆਪਾਂ ਨੂੰ ਪਸ਼ਮੀਨੇ ਦੇ ਸਟੱਫ ਦੇ ਵਿੱਚ ਇੰਨਾ ਹੁੰਦਾ ਕਿ ਉਸ ਦੇ ਉੱਪਰ ਬੁਰ ਨਾ ਆ ਜੇ, ਬਟ ਇਹ ਵਧੀਆ ਕੁਆਲਿਟੀ ਹੈ ਜੀ, ਫਸਟ ਕੁਆਲਿਟੀ ਹੈ, ਇਹਦੇ ਵਿੱਚ ਕੋਈ ਵੀ ਐਦਾਂ ਦੀ ਸ਼ਿਕਾਇਤ ਵਾਲੀ ਗੱਲ ਨਹੀਂ ਹੈਗੀ ਜੀ। ਪਸ਼ਮੀਨੇ ਵਿੱਚ ਆਪਣੇ ਕੋਲ ਪਲੇਨ ਸਟੱਫ ਵੀ ਆ ਰਿਹਾ ਹੈ, ਪ੍ਰਿੰਟਡ ਆਲ ਓਵਰ ਸਟੱਫ ਵੀ ਆ ਰਿਹਾ, ਮੈਚਿੰਗ ਦੇ ਨਾਲ ਪ੍ਰਿੰਟਡ ਤੇ ਪਲੇਨ ਬਾਟਮ ਦੇ ਨਾਲ ਵੀ ਆ ਰਿਹਾ। ਜਿੱਦਾਂ ਦੀ ਵੀ ਤੁਹਾਡੀ ਚੁਆਇਸ ਹੈ, ਤੁਸੀਂ ਸਾਰੀ ਆਪਣੀ ਚੁਆਇਸ ਦੱਸ ਕੇ, ਹੁਣ ਜਿਵੇਂ ਸਰਦੀਆਂ ਦਾ ਸੀਜ਼ਨ ਆਪਣਾ ਸਟਾਰਟ ਹੋ ਹੀ ਚੁੱਕਿਆ ਤਕਰੀਬਨ, ਤੁਸੀਂ ਆਪਣਾ ਮਤਲਬ ਵੈਲਵਟ ਦੇ ਵਿੱਚ ਲੈਣਾ ਚਾਹੁੰਦੇ ਹੋ, ਕਰੇਪ ਦੇ ਵਿੱਚ, ਸ਼ਿਮਰ ਦੇ ਵਿੱਚ, ਵਿਸਕੋਸ ਔਰਗੈਂਜਾ ਦੇ ਵਿੱਚ, ਜਿਹੜਾ ਮਰਜ਼ੀ ਸਟੱਫ, ਚਾਹੇ ਉਹ ਗਰਮੀਆਂ ਵਾਲਾ ਹੈ ਜੀ, ਚਾਹੇ ਉਹ ਸਰਦੀਆਂ ਵਾਲਾ ਹੈ, ਤੁਸੀਂ ਕਿਸੇ ਵੀ ਸੂਟ ਨੂੰ ਮਤਲਬ ਜਿੱਦਾਂ ਦੀ ਤੁਹਾਡੀ ਚੁਆਇਸ ਹੈ, ਜਿੱਦਾਂ ਦੀ ਤੁਹਾਡੀ ਪਸੰਦ ਹੈ, ਸਾਨੂੰ ਦੱਸ ਕੇ ਅਸੀਂ WhatsApp ਦੇ ਉੱਪਰ ਬਕਾਇਦਾ ਕਸਟਮਰ ਨੂੰ ਸਾਰੀਆਂ ਪਿਕਸ ਪ੍ਰੋਵਾਈਡ ਕਰਵਾਉਂਦੇ ਹੋ। ਜਿੱਦਾਂ ਦੀ ਤੁਹਾਨੂੰ ਸਾਨੂੰ ਚੁਆਇਸ ਦੱਸਦੇ ਨੇ ਕਿ ਦੀਦੀ ਅਸੀਂ ਮਤਲਬ ਪਲੇਨ ਸੂਟ ਨੂੰ ਮਤਲਬ ਲਾਈਕ ਕਰਦੇ ਹਾਂ, ਜਾਂ ਅਸੀਂ ਪਲੇਨ ਸੂਟ ਪਹਿਲਾਂ ਸਟੱਫ ਦੇਖਣਾ, ਫਿਰ ਅਸੀਂ ਵਰਕ ਕਰਵਾਉਣਾ, ਆਪਾਂ ਹਰ ਪ੍ਰਕਾਰ ਦੀ ਉਹਨਾਂ ਦੀ ਮਤਲਬ ਕਿ ਫੁੱਲ ਉਹਨਾਂ ਨੂੰ ਵੀਡੀਓਜ਼, ਪਿਕਸ ਵਗੈਰਾ ਸਭ ਕੁਝ ਉਹਨਾਂ ਨੂੰ ਦਿਖਾ ਕੇ ਵੀ, ਜਿੱਥੇ ਸਾਨੂੰ ਲੱਗਦਾ ਕਿ ਵੀਡੀਓ ਕਾਲ ਕਰਨੀ, ਅਸੀਂ ਉੱਥੇ ਉਹਨਾਂ ਨੂੰ ਵੀਡੀਓ ਕਾਲ ਕਰਕੇ ਮਤਲਬ ਪੂਰਾ ਉਹਨਾਂ ਨੂੰ ਤਸੱਲੀ ਦੇ ਕੇ ਫਿਰ ਉਹਨਾਂ ਦੀ ਜਿਹੜੀ ਸੂਟ ਦੀ ਸਿਲੈਕਸ਼ਨ ਕਰਵਾ ਕੇ ਫਿਰ ਉਹਨਾਂ ਦਾ ਸੂਟ ਹੈ ਡਨ ਕਰਵਾਉਂਦੇ ਹਾਂ ਜੀ। ਹਾਂਜੀ, ਜੇ ਇਹਨਾਂ ਵਿੱਚੋਂ ਕੋਈ ਵੀ ਤੁਹਾਨੂੰ ਸੂਟ ਪਸੰਦ ਆਇਆ ਹੋਵੇ, ਤੁਸੀਂ ਸਾਡੇ ਕੋਲ ਡਿਟੇਲ ਲੈ ਕੇ ਆਪਣਾ ਸੇਮ ਸੂਟ ਸਾਡੇ ਤੋਂ ਬਾਏ ਕਰ ਸਕਦੇ ਹੋ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।